ਆਪਣੀਆਂ ਜ਼ਿੰਮੇਵਾਰੀਆਂ ਨੂੰ ਨਿਭਾ ਨਹੀਂ ਸਕਿਆ ਤੇ ਉਸ ਦੇ ਤਹਿਤ ਉਹਨਾਂ ਨੂੰ ਅਸਤੀਫਾ ਦੇਣਾ ਪਿਆ। ਪ੍ਰਧਾਨਗੀ ਕੋਈ ਛੋਟੀ ਗੱਲ ਨਹੀਂ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕੌਮ ਦੀ ਬਹੁਤ ਵੱਡੀ ਸੰਸਥਾ ਹੈ। ਉਸ ਸੰਸਥਾ ਦੀ ਜ਼ਿੰਮੇਵਾਰੀ ਨੂੰ ਵੱਡੇ ਦਿਲ ਨਾਲ ਨਿਭਾਇਆ ਜਾਂਦਾ ਹੈ ਤੇ ਸਿਧਾਂਤਕ ਤੌਰ ਤੇ ਪਹਿਰੇਦਾਰੀ ਕਰਕੇ ਨਿਭਾਇਆ ਜਾਂਦਾ ਹੈ। ਜੇ ਅਸੀਂ ਗੁਲਾਮ ਰਹਿ ਕੇ ਜਾਂ ਕਿਸੇ ਦੇ ਅਧੀਨ ਰਹਿ ਕੇ ਅਸੀਂ ਕੋਈ ਜ਼ਿੰਮੇਵਾਰੀ ਕਰਾਂਗੇ ਤੇ ਕਦੀ ਕਾਮਯਾਬ ਨਹੀਂ ਹੋਵਾਂਗੇ। ਸੋ ਜਦੋਂ ਜ਼ਿੰਮੇਵਾਰੀ ਨਿਭਾਉਣ ਦੇ ਯੋਗ ਹੀ ਨਹੀਂ ਰਹੇ, ਜਦੋਂ ਉਹਨੂੰ ਸਹੀ ਤੌਰ ਦੇ ਉੱਤੇ ਆਪਣੀ ਉੱਥੋਂ ਦੀ ਪੈਰਵਾਈ ਨਹੀਂ ਕਰ ਸਕੇ, ਨਾ ਸ਼੍ਰੀ ਅਕਾਲ ਤਖਤ ਸਾਹਿਬ ਦੀ ਮਰਿਆਦਾ ਦੀ, ਨਾ ਸ਼੍ਰੋਮਣੀ ਅਕਾਲੀ ਦਲ ਨੂੰ ਪੁਨਰ ਸੁਰਜੀਤ ਕਰਨ ਵਾਸਤੇ ਜਿਹੜੀ ਜ਼ਿੰਮੇਵਾਰੀ ਦਿੱਤੀ ਸੀ ਉਹਨਾਂ ਨੂੰ 7 ਮੈਂਬਰੀ ਕਮੇਟੀ ਵਿੱਚ ਇੰਚਾਰਜ ਬਣਾ ਕੇ, ਤੇ ਮੇਰਾ ਖਿਆਲ ਹੈ ਕਿ ਇਹ ਬਾਰ-ਬਾਰ ਗੱਲ ਕਹਿਣੀ ਸਮਝੋ ਸਾਡੀ ਵੀ ਕਮਜ਼ੋਰੀ ਹੈ। ਅੱਧ ਵਾਟੇ ਛੱਡ ਕੇ ਚਲੇ ਜਾਣਾ ਪ੍ਰਧਾਨ ਦੀ ਕੋਈ ਕਾਮਯਾਬੀ ਨਹੀਂ ਹੁੰਦੀ। ਸੋ ਜਿਹੜਾ ਬੰਦਾ ਮੈਦਾਨ ਦੇ ਵਿੱਚੋਂ ਭੱਜ ਜਾਵੇ, ਉਹਨੂੰ ਕਦੀ ਕੋਈ ਬਹਾਦਰ ਨਹੀਂ ਕਹਿੰਦਾ। ਪਰ ਜੇ ਤੁਸੀਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਘਰਾਂ 'ਚ ਜਾ ਕੇ ਮਨਾਉਣ ਲੱਗ ਪੈਣ, ਤੇ ਮੇਰਾ ਖਿਆਲ ਹੈ ਸਾਡੇ ਉਸ ਅਹੁਦੇ ਦੀ, ਸਾਡੀ ਸਰਵਉੱਚਤਾ ਦਾ, ਸਾਡੀ ਉਹਦੀ ਪ੍ਰਭੂ ਸੱਤਾ ਨੂੰ ਠੇਸ ਪਹੁੰਚਦੀ ਹੈ। ਦੇਖੋ ਜੀ, ਮੈਂ ਤਾਂ ਸਮਝਦੀ ਹਾਂ ਕਿ ਅਸਤੀਫਾ ਉਹਨਾਂ ਨੇ ਕਿਸੇ ਦਬਾਅ ਹੇਠ ਦਿੱਤਾ ਜਾਂ ਮਜਬੂਰੀ ਵਸ ਦਿੱਤਾ ਜਾਂ ਕਮਜ਼ੋਰੀ ਵਸ ਦਿੱਤਾ ਜਾਂ ਆਪਣੀਆਂ ਜ਼ਿੰਮੇਵਾਰੀਆਂ ਨੂੰ ਨਿਭਾ ਨਹੀਂ ਸਕਿਆ ਤੇ ਉਸ ਦੇ ਤਹਿਤ ਉਹਨਾਂ ਨੂੰ ਅਸਤੀਫਾ ਦੇਣਾ ਪਿਆ। ਤੇ ਖਾਸ ਕਰਕੇ ਜਿਹੜਾ ਸ਼੍ਰੀ ਅਕਾਲ ਤਖਤ ਸਾਹਿਬ ਜੀ ਦਾ ਹੁਕਮਨਾਮਾ ਸੀ, ਉਹਦੀ ਉਹ ਨਾ ਪੈਰਵਾਈ ਕਰ ਸਕਿਆ ਤੇ ਨਾ ਉਹ ਮੰਨ ਸਕਿਆ। ਮੈਂ ਸਮਝਦੀ ਹਾਂ ਕਿ ਆਪਣੀ ਇਸ ਕਮਜ਼ੋਰੀ ਨੂੰ ਜ਼ਾਹਰ ਕਰਦਿਆਂ ਹੋਇਆਂ ਉਹਨਾਂ ਨੇ ਬਹੁਤ ਵੱਡੀ ਪਦਵੀ ਦੇ ਨਾਲ ਬੇਇਨਸਾਫੀ ਕੀਤੀ ਹੈ। ਪ੍ਰਧਾਨਗੀ ਕੋਈ ਛੋਟੀ ਗੱਲ ਨਹੀਂ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕੌਮ ਦੀ ਬਹੁਤ ਵੱਡੀ ਸੰਸਥਾ ਹੈ। ਉਸ ਸੰਸਥਾ ਦੀ ਜ਼ਿੰਮੇਵਾਰੀ ਨੂੰ ਵੱਡੇ ਦਿਲ ਨਾਲ ਨਿਭਾਇਆ ਜਾਂਦਾ ਹੈ ਤੇ ਸਿਧਾਂਤਕ ਤੌਰ ਤੇ ਪਹਿਰੇਦਾਰੀ ਕਰਕੇ ਨਿਭਾਇਆ ਜਾਂਦਾ ਹੈ। ਜੇ ਅਸੀਂ ਗੁਲਾਮ ਰਹਿ ਕੇ ਜਾਂ ਕਿਸੇ ਦੇ ਅਧੀਨ ਰਹਿ ਕੇ ਅਸੀਂ ਕੋਈ ਜ਼ਿੰਮੇਵਾਰੀ ਕਰਾਂਗੇ ਤੇ ਕਦੀ ਕਾਮਯਾਬ ਨਹੀਂ ਹੋਵਾਂਗੇ। ਸੋ ਮੈਂ ਸਮਝਦੀ ਹਾਂ ਕਿ ਜੇ ਉਹਨਾਂ ਨੇ ਅਸਤੀਫਾ ਦਿੱਤਾ, ਬਾਰ-ਬਾਰ ਉਹਨੂੰ ਪੁੱਛਣ ਦੀ ਲੋੜ ਕੀ ਹੈ? ਅੱਜ ਕਮੇਟੀ ਦੀ ਮੀਟਿੰਗ ਹੈ, ਉਹਦੇ 'ਚ ਪ੍ਰਵਾਨ ਕਰਨ। ਨਹੀਂ ਚਾਹੁੰਦੇ ਸੀ ਤੇ ਫਿਰ ਉਹਨੂੰ ਪਹਿਲਾਂ ਹੀ ਕਹਿ ਦਿੰਦੇ ਕਿ ਅਸੀਂ ਅਸਤੀਫਾ ਨਹੀਂ ਦੇਣ ਦੇਣਾ, ਜਾਂ ਆਪਣੇ ਪੈਰਾਂ ਤੇ ਖੜੇ ਹੁੰਦੇ। ਸੋ ਜਦੋਂ ਜ਼ਿੰਮੇਵਾਰੀ ਨਿਭਾਉਣ ਦੇ ਯੋਗ ਹੀ ਨਹੀਂ ਰਹੇ, ਜਦੋਂ ਉਹਨੂੰ ਸਹੀ ਤੌਰ ਦੇ ਉੱਤੇ ਆਪਣੀ ਉੱਥੋਂ ਦੀ ਪੈਰਵਾਈ ਨਹੀਂ ਕਰ ਸਕੇ, ਨਾ ਸ਼੍ਰੀ ਅਕਾਲ ਤਖਤ ਸਾਹਿਬ ਦੀ ਮਰਿਆਦਾ ਦੀ, ਨਾ ਸ਼੍ਰੋਮਣੀ ਅਕਾਲੀ ਦਲ ਨੂੰ ਪੁਨਰ ਸੁਰਜੀਤ ਕਰਨ ਵਾਸਤੇ ਜਿਹੜੀ ਜ਼ਿੰਮੇਵਾਰੀ ਦਿੱਤੀ ਸੀ ਉਹਨਾਂ ਨੂੰ 7 ਮੈਂਬਰੀ ਕਮੇਟੀ ਵਿੱਚ ਇੰਚਾਰਜ ਬਣਾ ਕੇ, ਤੇ ਮੇਰਾ ਖਿਆਲ ਹੈ ਕਿ ਇਹ ਬਾਰ-ਬਾਰ ਗੱਲ ਕਹਿਣੀ ਸਮਝੋ ਸਾਡੀ ਵੀ ਕਮਜ਼ੋਰੀ ਹੈ। ਅਸੀਂ ਲੋਕ ਵੀ ਬਾਰ-ਬਾਰ ਜਿਹੜੀ ਇਹ ਗੱਲ ਕਹੀ ਜਾਂਦੇ ਹਾਂ ਵੀ ਉਹ ਤੇ ਇਮਾਨਦਾਰੀ ਨਾਲ ਸੇਵਾ ਕਰ ਰਹੇ ਸੀ, ਆਪਣੀ ਸੰਸਥਾ ਦੇ ਨਾਲ ਬੇਈਮਾਨੀ ਕੀਤੀ ਹੈ, ਆਪਣੀ ਸੰਸਥਾ ਦੀ ਜ਼ਿੰਮੇਵਾਰੀ ਨਹੀਂ ਚੱਕ ਸਕੇ, ਆਪਣੀ ਸੰਸਥਾ ਨੂੰ ਸੰਭਾਲ ਨਹੀਂ ਸਕੇ, ਤਾਂ ਅਸੀਂ ਬਾਰ-ਬਾਰ ਕਿਉਂ ਉਹਨਾਂ ਤੇ ਆਸ ਕਰ ਸਕਦੇ ਹਾਂ? ਸੋ ਮੈਂ ਸਮਝਦੀ ਹਾਂ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਅੱਜ ਬਹੁਤ ਨੁਕਸਾਨ ਹੋ ਰਿਹਾ।
ਅੱਧ ਵਾਟੇ ਛੱਡ ਕੇ ਚਲੇ ਜਾਣਾ ਪ੍ਰਧਾਨ ਦੀ ਕੋਈ ਕਾਮਯਾਬੀ ਨਹੀਂ ਹੁੰਦੀ। ਸੋ ਜਿਹੜਾ ਬੰਦਾ ਮੈਦਾਨ ਦੇ ਵਿੱਚੋਂ ਭੱਜ ਜਾਵੇ, ਉਹਨੂੰ ਕਦੀ ਕੋਈ ਬਹਾਦਰ ਨਹੀਂ ਕਹਿੰਦਾ।
ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਦੇ ਉਹਨਾਂ ਦੇ ਘਰ ਜਾਣਾ ਇੱਕ ਬੜਾ ਇੱਕ ਚਰਚਾ ਦਾ ਵਿਸ਼ਾ ਬਣਿਆ ਹੋਇਆ ਕਿ ਨਹੀਂ ਜਾਣਾ ਚਾਹੀਦਾ ਸੀ ਜਾਂ ਉਹਨਾਂ ਨੂੰ ਫਿਰ ਤੋਂ ਵਿਚਾਰ ਕਰਨਾ ਚਾਹੀਦਾ ਸੀ। ਇਸ ਪ੍ਰਤੀ ਕਿਵੇਂ ਦੇਖਦੇ ਹੋ, ਲੋਕ ਮੈਸੇਜ ਕਰ ਰਹੇ?
ਦੇਖੋ, ਵੈਸੇ ਤੇ ਅਸੀਂ ਇੱਕ ਦੂਜੇ ਦੇ ਕੋਲ ਜਦੋਂ ਮਰਜ਼ੀ ਜਾ ਸਕਦੇ ਹਾਂ। ਅਸੀਂ ਇੱਕ ਦੂਜੇ ਦਾ ਸਾਂਝ ਸਤਿਕਾਰ ਜਾਂ ਅਸੀਂ ਦੁੱਖਾਂ ਸੁੱਖਾਂ ਵਿੱਚ ਬੈਠ ਸਕਦੇ ਹਾਂ, ਪਰ ਜੇ ਤੁਸੀਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਘਰਾਂ 'ਚ ਜਾ ਕੇ ਮਨਾਉਣ ਲੱਗ ਪੈਣ, ਤੇ ਮੇਰਾ ਖਿਆਲ ਹੈ ਸਾਡੇ ਉਸ ਅਹੁਦੇ ਦੀ, ਸਾਡੀ ਸਰਵਉੱਚਤਾ ਦਾ, ਸਾਡੀ ਉਹਦੀ ਪ੍ਰਭੂ ਸੱਤਾ ਨੂੰ ਠੇਸ ਪਹੁੰਚਦੀ ਹੈ। ਸਿੰਘ ਸਾਹਿਬ ਜੀ ਨੂੰ ਚਾਹੀਦਾ ਸੀਗਾ, ਜਦੋਂ ਤੁਸੀਂ ਇੱਕ ਆਵਾਜ਼ ਦੇ ਦਿੱਤੀ ਸੀ ਉਹਨਾਂ ਨੂੰ, ਤੁਸੀਂ ਆਪਣੇ ਟੈਲੀਫੋਨ ਦੇ ਉੱਤੇ ਕਹਿ ਦਿੱਤਾ ਸੀ ਜਾਂ ਤੁਸੀਂ ਉਹਨਾਂ ਨੂੰ ਆਦੇਸ਼ ਜਾਰੀ ਕਰ ਦਿੱਤਾ ਸੀ, ਤੇ ਫਿਰ ਉਹਨੂੰ ਜੇ ਮੰਨਣਾ ਹੁੰਦਾ ਤਾਂ ਉਹਨੂੰ ਮੰਨ ਲੈਣਾ ਚਾਹੀਦਾ ਸੀਗਾ।
ਇਸ ਮਸਲੇ ਦਾ ਹੱਲ ਹੋਣਾ ਜਾਂ ਇਸ ਮਸਲੇ 'ਚ ਦੁਬਿਧਾ 'ਚ ਨਿਕਲਣਾ ਤੇ ਇਹਦਾ ਕੀ ਹੋਣਾ ਚਾਹੀਦਾ ਵਿਚਾਰ?
ਸਾਰੇ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੋਣ ਬਸ।